ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸਮੈਸਟਰ ਥਰਡ ਦੇ ਲਈ ਤੇ ਪਲੱਸ ਵਨ ਕਲਾਸ ਦੇ ਲਈ ਅਲੀਗੜ੍ਹ ਅੰਦੋਲਨ ਕਰਾਂਗੇ। ਅਲੀਗੜ੍ਹ ਅੰਦੋਲਨ ਦੀ ਉਤਪਤੀ ਤੇ ਇਹਦਾ ਯੋਗਦਾਨ ਜਾਂ ਅਲੀਗੜ੍ਹ ਅੰਦੋਲਨ ਦੀਆਂ ਕੀ ਵਿਸ਼ੇਸ਼ਤਾਵਾਂ ਸੀ, ਠੀਕ ਹੈ। ਇਸ ਤੋਂ ਪਹਿਲਾਂ ਆਰੀਆ ਸਮਾਜ, ਬ੍ਰਹਮੋ ਸਮਾਜ ਆਪਾਂ ਨੇ ਵੀਡੀਓਜ਼ ਅਪਲੋਡ ਕਰ ਰੱਖੀਆਂ ਨੇ, ਠੀਕ ਹੈ, ਤੁਸੀਂ ਆਪਣੀ ਵੀਡੀਓਜ਼ ਵਾਚ ਕਰ ਸਕਦੇ ਹੋ। ਹਾਂਜੀ, ਅਲੀਗੜ੍ਹ ਅੰਦੋਲਨ ਜਾਂ ਸਰ ਸੈਯਦ ਸਰ ਸੈਯਦ ਅਹਿਮਦ ਖਾਨ ਨੇ ਕੀ ਖਾਸ ਯੋਗਦਾਨ ਪਾਇਆ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਜਾਣ ਪਛਾਣ। ਉੱਨੀਵੀਂ ਸਦੀ ਦੇ ਵਿੱਚ ਮੁਸਲਮਾਨਾਂ ਦੀ ਸਮਾਜਿਕ ਅਤੇ ਧਾਰਮਿਕ ਸਥਿਤੀ ਵਿੱਚ ਸੁਧਾਰ ਲਿਆਉਣ ਦੇ ਉਦੇਸ਼ ਨੂੰ ਮੁੱਖ ਰੱਖ ਕੇ ਕਈ ਜਿਹੜੇ ਕਈ ਸੁਧਾਰਕ ਅੰਦੋਲਨ ਚੱਲੇ। ਇਹਨਾਂ ਅੰਦੋਲਨਾਂ ਦੇ ਵਿੱਚ ਸਭ ਤੋਂ ਮਹੱਤਵਪੂਰਨ ਸਥਾਨ ਆ ਅਲੀਗੜ੍ਹ ਅੰਦੋਲਨ ਅਤੇ ਇਸ ਅੰਦੋਲਨ ਦੇ ਸੰਸਥਾਪਕ ਸੀ ਸਰ ਸੈਯਦ ਅਹਿਮਦ ਖਾਨ। ਸਰ ਸੈਯਦ ਅਹਿਮਦ ਖਾਨ ਨੇ ਮੁਸਲਮਾਨਾਂ ਨੂੰ ਇੱਕ ਨਵੀਂ ਦਿਸ਼ਾ ਦਿਖਾਉਣ ਅਤੇ ਉਹਨਾਂ ਵਿੱਚ ਇੱਕ ਨਵੀਂ ਜਾਗਰਤੀ ਪੈਦਾ ਕਰਨ ਦੇ ਵਿੱਚ ਕਾਫੀ ਜ਼ਿਆਦਾ ਯੋਗਦਾਨ ਦਿੱਤਾ ਅਤੇ ਉਹਨਾਂ ਨੇ ਅਲੀਗੜ੍ਹ ਅੰਦੋਲਨ ਦੀ ਨੀਂਹ ਰੱਖੀ। ਸਰ ਸੈਯਦ ਅਹਿਮਦ ਖਾਨ ਦਾ ਜੀਵਨ। ਹੁਣ ਸਰ ਸੈਯਦ ਅਹਿਮਦ ਖਾਨ ਦਾ ਜਨਮ ਜਿਹੜੇ ਕਿ ਸਤਾਰਾਂ ਅਕਤੂਬਰ ਅਠਾਰਾਂ ਸੌ ਸਤਾਰਾਂ ਈਸਵੀ ਦੇ ਵਿੱਚ ਹੁੰਦਾ। ਤੁਸੀਂ ਇਕੱਲਾ ਅਠਾਰਾਂ ਸੌ ਸਤਾਰਾਂ ਯਾਦ ਕਰ ਸਕਦੇ ਹੋ। ਦਿੱਲੀ ਦੇ ਵਿੱਚ ਹੋਇਆ ਅਤੇ ਪਿਤਾ, ਆਪ ਜੀ ਦੇ ਪਿਤਾ ਜੀ ਦਾ ਨਾਮ ਸੀ ਸੈਯਦ ਮੁਹੰਮਦ ਮੁਤਾਕੀ ਅਤੇ ਮਾਤਾ ਜੀ ਦਾ ਨਾਮ ਸੀ ਅਜੀਜ਼ਨ ਨੀਸਾ ਬੇਗਮ ਅਤੇ ਉੱਚ ਘਰਾਣੇ ਨਾਲ ਸੰਬੰਧ ਰੱਖਦੇ ਸੀ ਇਹ ਅਤੇ ਉਹਨਾਂ ਦੇ ਪੂਰਵਜ ਮੁਗਲ ਦਰਬਾਰ ਦੇ ਵਿੱਚ ਉੱਚੇ ਅਹੁਦਿਆਂ 'ਤੇ ਲੱਗੇ ਹੋਏ ਸੀ। ਅਠਾਰਾਂ ਸੌ ਛੱਤੀ ਈਸਵੀ ਦੇ ਵਿੱਚ ਸਰ ਸੈਯਦ ਅਹਿਮਦ ਖਾਨ ਦਾ ਵਿਆਹ ਜਿਹੜੇ ਕਿ ਪਾਰਸਾ ਬੇਗਮ ਦੇ ਨਾਲ ਹੋਇਆ। ਜਦੋਂ ਬਾਈ ਸਾਲਾਂ ਦੇ ਹੋਏ ਤਾਂ ਉਹਨਾਂ ਦਾ ਪਿਤਾ ਦਾ ਦੇਹਾਂਤ ਹੋ ਗਿਆ, ਜਿਸ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਉਹਨਾਂ ਦੇ ਮੋਢਿਆਂ 'ਤੇ ਆ ਗਿਆ ਅਤੇ ਇਸ ਲਈ ਉਹਨਾਂ ਨੇ ਅੰਗਰੇਜ਼ੀ ਸਰਕਾਰ ਦੀ ਨੌਕਰੀ ਕਰ ਲਈ। ਅਠਾਰਾਂ ਸੌ ਉਣਹੱਤਰ ਈਸਵੀ ਦੇ ਵਿੱਚ ਉਹਨਾਂ ਨੂੰ ਕੁਝ ਸਮੇਂ ਲਈ ਇੰਗਲੈਂਡ ਗਏ ਅਤੇ ਉੱਥੋਂ ਦੀ ਸੰਸਕ੍ਰਿਤੀ ਬਾਰੇ ਜਾਣਕਾਰੀ ਹਾਸਲ ਕੀਤੀ। ਅਠਾਰਾਂ ਸੌ ਛਿਹੱਤਰ ਈਸਵੀ ਵਿੱਚ ਨੌਕਰੀ ਤੋਂ ਰਿਟਾਇਰਮੈਂਟ ਲੈ ਕੇ ਅਲੀਗੜ੍ਹ ਆ ਗਏ ਅਤੇ ਇੱਥੇ ਹੀ ਆਪਣੇ ਆਪਣੇ ਵਿਚਾਰਾਂ ਦਾ ਪ੍ਰਚਾਰ ਕਰਨ ਲਈ ਤਹਿਜ਼ੀਬ ਉਲ ਅਖਲਾਕ ਤਹਿਜ਼ੀਬ ਉਲ ਅਖਲਾਕ ਨਾਂ ਦਾ ਇੱਕ ਨਿਊਜ਼ਪੇਪਰ ਕੱਢਿਆ। ਅਠਾਰਾਂ ਸੌ ਅਠਾਸੀ ਈਸਵੀ 'ਚ ਉਹਨਾਂ ਨੂੰ ਬ੍ਰਿਟਿਸ਼ ਸਰਕਾਰ ਵੱਲੋਂ ਸਰ ਦੀ ਉਪਾਧੀ, ਜਿਹੜੀ ਪਦਵੀ ਸੀ, ਉਹਨਾਂ ਨਾਲ ਸਨਮਾਨਿਤ ਕੀਤਾ ਗਿਆ ਅਤੇ ਅਠਾਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਅਲੀਗੜ੍ਹ ਦੇ ਵਿੱਚ ਉਹਨਾਂ ਦਾ ਜਿਹੜਾ ਕਿ ਦੇਹਾਂਤ ਹੋ ਗਿਆ। ਹੁਣ ਮੁਸਲਿਮ ਸਮਾਜ ਦੀ ਸਥਿਤੀ, ਸਰ ਸੈਯਦ ਅਹਿਮਦ ਖਾਨ ਦੀਆਂ ਸਫਲਤਾਵਾਂ ਬਾਰੇ ਆਪਾਂ ਨੂੰ ਜਾਣਕਾਰੀ ਤੋਂ ਪਹਿਲਾਂ ਆਪਾਂ ਨੂੰ ਇਹ ਪ ਜਾਣਨਾ ਜ਼ਰੂਰੀ ਹੈ ਕਿ ਉਸ ਸਮੇਂ ਦੀ ਮੁਸਲਿਮ ਸਮਾਜ ਦੀ ਹਾਲਤ ਕਿਵੇਂ ਦੀ ਸੀ। ਉਸ ਵੇਲੇ ਮੁਸਲਿਮ ਸਮਾਜ ਦੇ ਵਿੱਚ ਅਣਗਿਣਤ ਅੰਧ ਵਿਸ਼ਵਾਸ ਪ੍ਰਚਲਿਤ ਸੀ। ਲੋਕਾਂ ਦਾ ਨੈਤਿਕ ਪੱਧਰ ਬਹੁਤ ਡਿੱਗਿਆ ਸੀ। ਉਹਨਾਂ ਵਿੱਚ ਇਮਾਨਦਾਰੀ ਦੀ ਭਾਵਨਾ ਬਿਲਕੁਲ ਖਤਮ ਹੋ ਗਈ ਸੀ। ਧਰਮ ਸਿਰਫ ਬਾਹਰੀ ਪਖੰਡ ਬਣ ਕੇ ਰਹਿ ਗਿਆ ਸੀ। ਲੋਕ ਇੱਕ ਅੱਲਾ ਦੀ ਥਾਂ 'ਤੇ ਕਈ ਲੋਕ ਕਈ ਪੀਰਾਂ, ਫਕੀਰਾਂ, ਕਬਰਾਂ, ਖਾਨਕਾਹਾਂ, ਦਰਗਾਹਾਂ ਦੀ ਉਪਾਸਨਾ ਕਰਨ ਲੱਗੇ ਸੀ, ਮਤਲਬ ਕਿ ਇਹਨਾਂ ਨੂੰ ਮੰਨਣ ਲੱਗੇ ਸੀ। ਤਾਂ ਸਮਾਜ ਦੇ ਵਿੱਚ ਇਸਤਰੀਆਂ ਦੀ ਹਾਲਤ ਬਹੁਤ ਤਰਸਯੋਗ ਹੋ ਗਈ ਸੀ। ਉਹਨਾਂ ਨੂੰ ਸਿਰਫ ਐਸ਼ੋ ਆਰਾਮ ਦੀ ਵਸਤੂ ਸਮਝਿਆ ਜਾਣ ਲੱਗਿਆ। ਇੱਕ ਤੋਂ ਜ਼ਿਆਦਾ ਵਿਆਹ ਕਰਨ ਦੇ ਕਾਰਨ ਉਹਨਾਂ ਦੀ ਹਾਲਤ ਤਰਸਯੋਗ ਹੋ ਗਈ। ਤਲਾਕ ਦੀ ਪ੍ਰਥਾ ਆਮ ਹੋ ਗਈ। ਇਸ ਤੋਂ ਇਲਾਵਾ ਔਰਤਾਂ ਵਿੱਚ ਪਰਦਾ ਪ੍ਰਥਾ ਪ੍ਰਚਲਿਤ ਸੀ ਅਤੇ ਸ ਸਮਾਜ ਦੇ ਜ਼ਿਆਦਾਤਰ ਲੋਕ ਅਨਪੜ੍ਹ ਸੀ। ਇਸ ਲਈ ਉਹਨਾਂ ਦੀ ਉੱਨਤੀ ਦੇ ਰਸ ਸਾਰੇ ਰਸਤੇ ਲਗਭਗ ਬੰਦ ਸੀ। ਰਾਜਨੀਤਿਕ ਖੇਤਰ ਵਿੱਚ ਉਹਨਾਂ ਦਾ ਪ੍ਰਭਾਵ ਸੀ ਜਿਹੜਾ ਬਿਲਕੁਲ ਖਤਮ ਹੋ ਗਿਆ ਸੀ ਅਤੇ ਇਸ ਤਰ੍ਹਾਂ ਮੁਸਲਿਮ ਸਮਾਜ ਮੁਸਲਿਮ ਜੀਵਨ ਦੇ ਹਰ ਪੱਖ ਤੋਂ ਪਿੱਛੇ ਰਹਿ ਰਹੇ ਸੀ।
ਹੁਣ ਸਫਲਤਾਵਾਂ, ਅਚੀਵਮੈਂਟਸ ਜਾਂ ਕੀ ਯੋਗਦਾਨ ਦਿੱਤਾ, ਠੀਕ ਹੈ, ਅਲੱਗ-ਅਲੱਗ ਖੇਤਰ ਦੇ ਵਿੱਚ ਆ ਜਾਊਗਾ ਇਸ ਵਿੱਚ, ਸਮਾਜਿਕ ਖੇਤਰ ਦੇ ਵਿੱਚ, ਧਾਰਮਿਕ ਖੇਤਰ ਦੇ ਵਿੱਚ, ਸਿੱਖਿਆ ਖੇਤਰ ਦੇ ਵਿੱਚ। ਹਾਂਜੀ, ਸਮਾਜਿਕ ਖੇਤਰ ਦੇ ਵਿੱਚ ਕੀ ਕੀ ਸਫਲਤਾਵਾਂ ਸੀ? ਮੁਸਲਿਮ ਸਮਾਜ ਨੂੰ ਸਰ ਸੈਯਦ ਅਹਿਮਦ ਖਾਨ ਨੇ ਮੁਸਲਿਮ ਸਮਾਜ ਨੂੰ ਇੱਕ ਨਵਾਂ ਰੂਪ ਦੇਣਾ ਚਾਹੁੰਦੇ ਸੀ। ਉਹਨਾਂ ਨੇ ਕੀ ਕਿਹਾ ਸੀ ਕਿ ਖੁਸ਼ਹਾਲ ਸਮਾਜ ਲਈ ਇਸਤਰੀਆਂ ਅਤੇ ਪੁਰਸ਼ਾਂ ਦਾ ਇੱਕੋ ਜਿਹਾ ਆਦਰ ਹੋਣਾ ਚਾਹੀਦਾ। ਉਹਨਾਂ ਨੇ ਇੱਕ ਤੋਂ ਜ਼ਿਆਦਾ ਵਿਆਹ ਦਾ ਸਖਤ ਵਿਰੋਧ ਕੀਤਾ ਅਤੇ ਉਹਨਾਂ ਨੇ ਇਸਲਾਮ ਦੇ ਨਾਂ 'ਤੇ ਇਹ ਦੱਸਿਆ ਕਿ ਇੱਕ ਦਾਗ ਆ ਵੀ ਜੇ ਇੱਕ ਤੋਂ ਵੱਧ ਵਿਆਹ ਕਰਵਾਉਂਦੇ ਨੇ, ਅਤੇ ਉਹਨਾਂ ਨੇ ਤਲਾਕ ਪ੍ਰਥਾ ਨੂੰ ਵੀ ਇਸਤਰੀਆਂ 'ਤੇ ਕੀਤਾ ਜਾ ਰਿਹਾ ਘੋਰ ਅਨਿਆਏ ਦੱਸਿਆ ਅਤੇ ਇਸ ਲਈ ਉਹਨਾਂ ਨੇ ਇਸ ਪ੍ਰਥਾ ਦੇ ਵਿਰੁੱਧ ਵੀ ਜ਼ੋਰਦਾਰ ਪ੍ਰਚਾਰ ਕੀਤਾ ਅਤੇ ਉਹਨਾਂ ਨੇ ਸਮਾਜ ਦੇ ਵਿੱਚ ਪ੍ਰਚਲਿਤ ਪਰਦਾ ਪ੍ਰਥਾ ਦਾ ਵੀ ਵਿਰੋਧ ਕੀਤਾ ਅਤੇ ਪ੍ਰਥਾ ਮੁਸਲਿਮ ਇਸਤਰੀਆਂ ਵੱਲੋਂ ਨਵੇਂ ਵਿਚਾਰਾਂ ਨੂੰ ਅਪਣਾਉਣ ਦੇ ਵਿੱਚ ਇੱਕ ਵੱਡੀ ਰੁਕਾਵਟ ਸੀ ਅਤੇ ਉਹ ਸਮਾਜ ਦੇ ਵਿੱਚ ਪ੍ਰਚਲਿਤ ਗੁਲਾਮੀ ਦੀ ਪ੍ਰਥਾ ਨੂੰ ਪਸੰਦ ਨਹੀਂ ਸੀ ਕਰਦੇ ਅਤੇ ਉਹਨਾਂ ਨੇ ਸਾਰੇ ਮਨੁੱਖਾਂ ਨੂੰ ਇੱਕ ਸਮਾਨ ਦੱਸਿਆ ਸਰ ਸੈਯਦ ਅਹਿਮਦ ਖਾਨ ਨੇ ਅਤੇ ਆਪਸੀ ਭਾਈਚਾਰੇ ਨੂੰ ਉਤਸ਼ਾਹਿਤ ਕੀਤਾ। ਸਮਾਜ ਦੇ ਵਿੱਚ ਜਿਹੜੀਆਂ ਵੀ ਬੁਰਾਈਆਂ ਸੀ, ਉਹਨਾਂ ਨੂੰ ਦੂਰ ਕਰਨ ਲਈ ਕੋਸ਼ਿਸ਼ ਕੀਤੀ ਅਤੇ ਦੂਰ ਕਰਨ ਲਈ ਉਹਨਾਂ ਨੇ ਤਹਿਜ਼ੀਬ ਉਲ ਅਖਲਾਕ ਨਾਂ ਦੀ ਅਖਬਾਰ, ਨਿਊਜ਼ਪੇਪਰ ਵੀ ਕੱਢੀ, ਜਿਹਦੇ ਵਿੱਚ ਉਹ ਲੋਕਾਂ ਨੂੰ ਇਹ ਅਖਬਾਰ ਲੋਕਾਂ ਨੂੰ ਜਾਗਰੂਕ ਕਰਨ ਦੇ ਵਿੱਚ ਸਹਾਇਕ ਸਿੱਧ ਹੋਈ। ਧਾਰਮਿਕ ਖੇਤਰ ਦੇ ਵਿੱਚ ਸਰ ਸੈਯਦ ਅਹਿਮਦ ਖਾਨ ਨੇ ਮੁਸਲਿਮ ਸਮਾਜ ਦੇ ਵਿੱਚ ਪ੍ਰਚਲਿਤ ਧਾਰਮਿਕ ਬੁਰਾਈਆਂ ਨੂੰ ਦੂਰ ਕਰਨ ਲਈ ਕਾਫੀ ਜ਼ਿਆਦਾ ਜਿਹੜੇ ਪ੍ਰਭਾਵਸ਼ਾਲੀ ਕਦਮ ਚੁੱਕੇ। ਉਹਨਾਂ ਨੇ ਮੁਸਲਮਾਨਾਂ ਨੂੰ ਇੱਕ ਅੱਲ੍ਹਾ 'ਤੇ ਵਿਸ਼ਵਾਸ ਰੱਖਣ ਲਈ ਕਿਹਾ ਅਤੇ ਉਹਨਾਂ ਨੇ ਮੁਸਲਮਾਨਾਂ ਵੱਲੋਂ ਕੀਤੀ ਜਾ ਰਹੀ ਜਿਹੜੀ ਪੀਰਾਂ, ਫਕੀਰਾਂ, ਕਬਰਾਂ ਦੀਆਂ ਇਹਨਾਂ ਦੀ ਪੂਜਾ ਸੀ, ਉਹਨਾਂ ਦੀ ਨਿਖੇਧੀ ਕੀਤੀ ਅਤੇ ਉਹਨਾਂ ਨੇ ਸਮਾਜ ਨੂੰ ਅੰਧ ਵਿਸ਼ਵਾਸਾਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ। ਜਾਦੂ ਟੂਣੇ ਦੇ ਚਮਤਕਾਰਾਂ ਅਤੇ ਉਹ ਜਾਦੂ ਟੂਣਿਆਂ ਦੇ ਚਮਤਕਾਰਾਂ ਦੇ ਵਿਰੁੱਧ ਸਨ। ਸਰ ਸੈਯਦ ਅਹਿਮਦ ਖਾਨ ਧਾਰਮਿਕ ਸਹਿਣਸ਼ੀਲਤਾ ਵਿੱਚ ਵਿਸ਼ਵਾਸ ਰੱਖਦੇ ਸਨ ਅਤੇ ਧਾਰਮਿਕ ਲੜਾਈ, ਜਿਹਾਦ ਦੇ ਪੱਖ ਦੇ ਵਿੱਚ ਨਹੀਂ ਸਨ ਅਤੇ ਉਹ ਕੁਰਾਨ ਨੂੰ ਅੱਲ੍ਹਾ ਵੱਲੋਂ ਮਿਲਿਆ ਗਿਆ ਗਿਆਨ ਦੱਸਦੇ ਸਨ। ਇਸ ਲਈ ਉਹਨਾਂ ਨੇ ਮੁਸਲਮਾਨਾਂ ਨੂੰ ਕੁਰਾਨ ਸ਼ਰੀਫ ਦੇ ਵਿੱਚ ਜਿਹੜੇ ਕਿ ਵਿਸ਼ਵਾਸ ਰੱਖਣ ਲਈ ਕਿਹਾ। ਸਿੱਖਿਆ ਖੇਤਰ ਦੇ ਵਿੱਚ ਸਰ ਸੈਯਦ ਅਹਿਮਦ ਖਾਨ ਨੇ ਮੁਸਲਮਾਨਾਂ ਵਿੱਚ ਫੈਲੀ ਅਨਪੜ੍ਹਤਾ ਦੂਰ ਕਰਨ ਲਈ ਬਹੁਤ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ। ਉਹ ਧਾਰਮਿਕ ਸਿੱਖਿਆ ਦੀ ਥਾਂ 'ਤੇ ਪੱਛਮੀ ਸਿੱਖਿਆ ਦੇਣ ਦੇ ਸਮਰਥਕ ਸਨ ਅਤੇ ਉਹਨਾਂ ਦਾ ਵਿਸ਼ਵਾਸ ਸੀ ਕਿ ਪੱਛਮੀ ਸਿੱਖਿਆ ਦੁਆਰਾ ਮੁਸਲਮਾਨਾਂ ਦੇ ਧਾਰਮਿਕ ਅਤੇ ਸਮਾਜਿਕ ਜੀਵਨ ਵਿੱਚ ਸੁਧਾਰ ਲਿਆਇਆ ਜਾ ਸਕਦਾ। ਇਸ ਲਈ ਉਹਨਾਂ ਨੇ ਪੱਛਮੀ ਸਿੱਖਿਆ ਨੂੰ ਉਤਸ਼ਾਹਿਤ ਕਰਨ ਲਈ ਨਗਰਾਂ ਵਿੱਚ ਸਕੂਲ ਖੁੱਲ੍ਹਵਾਏ ਅਤੇ ਉਹਨਾਂ ਨੇ ਇਸਤਰੀਆਂ ਦਾ ਵੀ ਸਮਰਥਨ ਕੀਤਾ, ਇਸਤਰੀ ਸਿੱਖਿਆ ਦਾ, ਵੀ ਲੇਡੀਜ਼ ਨੂੰ ਵੀ ਜਿਹੜੀ ਐਜੂਕੇਸ਼ਨ ਦਿੱਤੀ ਜਾਣੀ ਚਾਹੀਦੀ ਆ। ਅਠਾਰਾਂ ਸੌ ਚਾਰ ਈਸਵੀ ਦੇ ਅਠਾਰਾਂ ਸੌ ਚੌਂਹਠ ਅਠਾਰਾਂ ਸੌ ਚੌਂਹਠ ਈਸਵੀ ਵਿੱਚ ਸਰ ਸੈਯਦ ਅਹਿਮਦ ਖਾਨ ਨੇ ਵਿਗਿਆਨ ਦੇ ਗ੍ਰੰਥਾਂ ਦਾ ਉਰਦੂ ਦੇ ਵਿੱਚ ਅਨੁਵਾਦ ਕਰਵਾਉਣ ਲਈ ਇੱਕ ਵਿਗਿਆਨਿਕ ਕਮੇਟੀ ਦੀ ਅਲੀਗੜ੍ਹ ਦੇ ਵਿੱਚ ਸਥਾਪਨਾ ਕੀਤੀ, ਜਿਨ੍ਹਾਂ ਨੇ ਵਿਗਿਆਨਿਕ ਜਿਹੜੇ ਗ੍ਰੰਥ ਸੀ ਉਹਨਾਂ ਨੂੰ ਉਰਦੂ ਦੇ ਵਿੱਚ ਅਨੁਵਾਦ ਕੀਤਾ ਸੀ। ਅਠਾਰਾਂ ਸੌ ਪਝੱਤਰ ਈਸਵੀ ਵਿੱਚ ਅਲੀਗੜ੍ਹ ਵਿਖੇ ਮੁਹੰਮਡਨ ਐਂਗਲੋ ਓਰੀਐਂਟਲ ਸਕੂਲ ਦੀ ਸਥਾਪਨਾ ਕੀਤੀ ਗਈ। ਅਠਾਰਾਂ ਸੌ ਸਤੱਤਰ ਈਸਵੀ ਦੇ ਵਿੱਚ ਭਾਰਤ ਦੇ ਵਾਇਸਰਾਏ ਲਾਰਡ ਲਿਟਨ ਨੇ ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਦੀ ਨੀਂਹ ਰੱਖੀ, ਠੀਕ ਹੈ, ਅਤੇ ਬਾਅਦ ਦੇ ਵਿੱਚ ਉੱਨੀ ਸੌ ਵੀਹ ਦੇ ਵਿੱਚ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦੇ ਵਿੱਚ ਇਹ ਬਦਲ ਗਿਆ। ਇਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸਰ ਸੈਯਦ ਅਹਿਮਦ ਖਾਨ ਨੇ ਮੁਸਲਿਮ ਸਮਾਜ ਨੂੰ ਇੱਕ ਨਵਾਂ ਰੂਪ ਦੇਣ ਦੇ ਵਿੱਚ ਉਹ ਸਫਲ ਹੋਏ। ਉਹਨਾਂ ਦੀਆਂ ਕੋਸ਼ਿਸ਼ਾਂ ਕਾਰਨ ਮੁਸਲਿਮ ਸਮਾਜ ਨੇ ਅੰਧ ਵਿਸ਼ਵਾਸਾਂ ਨੂੰ ਛੱਡ ਕੇ ਨਵੀਂ ਸਿੱਖਿਆ ਪ੍ਰਾਪਤ ਕੀਤੀ ਅਤੇ ਉਹ ਅੰਗਰੇਜ਼ਾਂ ਵਿੱਚ ਮੁਸਲਮਾਨਾਂ ਦੀ ਨਫ਼ਰਤ ਦੀ ਭਾਵਨਾ ਨੂੰ ਦੂਰ ਕਰਨ ਦੇ ਵਿੱਚ ਸਹਾਇਕ ਸਿੱਧ ਹੋਏ। ਅੰਗਰੇਜ਼ ਇੱਕ ਵਾਰ ਫਿਰ ਮੁਸਲਮਾਨਾਂ ਨੂੰ ਆਪਣਾ ਸਹਿਯੋਗ ਦੇਣ ਲੱਗ ਪਏ। ਸਰ ਸੈਯਦ ਅਹਿਮਦ ਖਾਨ ਦੀਆਂ ਕੋਸ਼ਿਸ਼ਾਂ ਦੇ ਨਤੀਜੇ ਵਜੋਂ ਮੁਸਲਿਮ ਸਮਾਜ ਵਿੱਚ ਇੱਕ ਨਵੀਂ ਚੇਤਨਤਾ ਦਾ ਵਿਕਾਸ ਹੋਇਆ। ਅਤੇ ਸਰ ਸੈਯਦ ਅਹਿਮਦ ਖਾਂ ਦੇ ਇਹਨਾਂ ਵਿਚਾਰਾਂ ਤੋਂ ਉਹਨਾਂ ਦੀ ਮੌਤ ਤੋਂ ਬਾਅਦ ਅਲੀਗੜ੍ਹ ਅੰਦੋਲਨ ਦੇ ਪ੍ਰਸਿੱਧ ਆਗੂ ਜਿਵੇਂ ਖੁਦਾ ਬਖਸ਼, ਮੌਲਵੀ ਨਜ਼ੀਰ ਅਹਿਮਦ, ਜ਼ਕਾਉੱਲਾ, ਠੀਕ ਹੈ, ਸ਼ਿਬਲੀ ਨੋਮਾ ਨੋਮਾ ਨੋਮਾਨੀ, ਅਲਤਾਫ ਹੁਸੈਨ ਅਲੀ, ਚਿਰਾਗ ਅਲੀ ਨੇ ਜਿਹੜੇ ਕਿ ਇਸ ਅੰਦੋਲਨ ਨੂੰ ਅੱਗੇ ਜਾਰੀ ਰੱਖਿਆ ਅਤੇ ਉਹਨਾਂ ਦੀਆਂ ਕੋਸ਼ਿਸ਼ਾਂ ਕਾਰਨ ਉੱਨੀ ਸੌ ਛੇ ਈਸਵੀ ਵਿੱਚ ਮੁਸਲਿਮ ਸਮਾਜ ਦੀ ਸਥਾਪਨਾ ਹੋਈ, ਮੁਸਲਿਮ ਲੀਗ। ਉੱਨੀ ਸੌ ਛੇ ਈਸਵੀ ਵਿੱਚ ਮੁਸਲਿਮ ਲੀਗ ਦੀ ਸਥਾਪਨਾ ਹੋਈ।